ਲੋ ਜੀ, ਜਿਵੇਂ ਤੁਸੀਂ ਦੇਖ ਰਹੇ ਹੋ, ਸਾਡੀ ਅੱਜ ਦੁਕਾਨ ਫੇਰ ਬੰਦ ਹੈ। ਇਸ ਕਰਕੇ ਸਾਨੂੰ ਨਰੂਲਾ ਹਸਪੀਟਲ, ਉਹ ਕੀ ਹੈ, ਨਰੂਲਾ, ਉਹ ਕੀ ਕਹਿ ਦੇ ਯਾਰ, ਨਰੂਲਾ ਹੋਟਲ ਤੇ ਪਹੁੰਚੇ ਆ। ਸੋ ਅਸੀਂ ਖਾਣ ਲੱਗੇ ਆ ਕਿਹੜੇ ਪਰੌਂਠੇ?
ਆਲੂ ਦੇ।
ਆਲੂ ਵਾਲੇ। ਉਹ ਭੈ ਜੋ ਇੱਕ ਦੱਸ ਦੋ ਓਏ, ਇੱਕ ਮੂਲੀ ਲੱਗਿਆ, ਇੱਕ ਗਾਜਰ ਲੱਗਿਆ। ਚੱਲ।
ਸਾਰੇ ਕਰ ਲੋਕਾਂ ਦਾ ਕੀ ਕਹਿਣਾ, ਮੂਲੀ ਵਾਲੇ ਪੱਤ ਮਾਰੂ।
ਓਏ ਨਹੀਂ ਪੱਦ ਮਾਰਦੇ ਓਏ। ਲੈ, ਮੂਲੀ ਖਾਂਦੇ ਕਿਸ ਲਈ ਆ, ਤੈਨੂੰ ਪਤਾ ਹੈਗਾ?
ਯੈਸ।
ਸਾਡੀ ਦੁਕਾਨ ਬੰਦ ਸੀ ਅੱਜ ਫੇਰ, ਇਸ ਕਰਕੇ ਅਸੀਂ ਆਲੂ ਵਾਲੇ ਪਰੌਂਠੇ ਖਾਣ ਜਾ ਰਹੇ ਹਾਂ। ਸਾਡਾ ਵੀਰ ਆਲੂ ਵਾਲਾ ਪਰੌਂਠਾ ਬਣਾ ਰਿਹਾ ਹੈ। ਕਿਹੜਾ ਕੀ ਹੁੰਦਾ? ਤਵੇ ਦਾ, ਤਵੇ ਵਾਲਾ। ਤੇ ਇਹ ਅੰਕਲ ਦੇਖਿਓ ਕਿਵੇਂ ਰੱਖੂਗਾ ਉੱਪਰ ਆਲੂ ਦਾ ਪਰੌਂਠਾ। ਆਏ ਵਾਹ ਜੀ ਵਾਹ! ਆਹ ਦੇਖੋ, ਲੋ ਜੀ ਲੋ, ਰੋਟੀ ਦੇ ਉੱਪਰ ਰੋਟੀ, ਰੋਟੀ ਦੇ ਉੱਪਰ ਰੋਟੀ, ਵਾਹ ਜੀ ਵਾਹ! ਤੇ ਓਏ, ਬਾਊ ਨੂੰ ਕੀਤਾ ਫੋਨ ਆਪਣੇ?
ਅੰਕਲ ਦੇ ਉੱਤੇ ਰੱਖ।
ਓਏ, ਬਾਊ ਨੂੰ ਫੋਨ ਕੀਤਾ?
ਕਰਤਾ।
ਕੀ ਕਹਿੰਦਾ ਬਾਊ?
ਆਈ ਜਾਂਦਾ।
ਸਹੀ ਦੱਸ।
ਆਈ ਜਾਂਦਾ।
ਕਿੰਨਾ ਟਾਈਮ ਹੋ ਗਿਆ ਕੀਤੇ ਨੂੰ ਫੋਨ?
ਘੰਟਾ ਹੋ ਗਿਆ।
ਬਸ ਫੇਰ ਨਹੀਂ ਆਂਦਾ ਬਾਊ, ਆਪਣਾ ਟਾਈਮ ਹੋ ਗਿਆ, ਆਪਾਂ ਚੱਲਦੇ ਹਾਂ ਘਰੋਂ ਘਰੀ। ਆ ਵੈਂ ਚ ਤਿੱਲੀ ਜਿਹੀ ਵੱਜੀ ਮੇਰੇ। ਸੋ ਮਿਲਦੇ ਆ ਯਾਰ ਜਦੋਂ ਬਾਊ ਆ ਗਿਆ, ਕਰਦੇ ਆ ਬਾਊ ਨਾਲ ਗੱਲਬਾਤ ਬੈਠ ਕੇ ਅੱਜ, ਕਿਉਂਕਿ ਸਾਡੇ ਨਾਲ ਦੋ ਵਾਰੀ ਐਦਾਂ ਹੋ ਚੁੱਕਿਆ। ਪਹਿਲਾਂ ਇੱਕ ਵਾਰੀ ਹੋਇਆ ਸੀਗਾ ਤੇ ਹੁਣ ਦੂਸਰੀ ਵਾਰ ਫੇਰ ਹੋ ਗਿਆ ਆਪਣੇ ਨਾਲ, ਹਨਾ ਓਏ?
ਸਹੀ ਗੱਲ ਆ। ਅੱਜ ਬਹਿ ਕੇ ਗੱਲ ਕਰਨੀ ਆਪਾਂ ਬਾਊ
ਤੇ ਤੂੰ ਚੱਪਲਾਂ ਹੀ ਆ ਗਿਆ।
ਓ ਯਾਰ, ਮੈਂ ਚੱਪਲਾਂ ਤੇ ਆ ਗਿਆ, ਪਤਾ ਕਿੰਨੀ ਠੰਡ ਲੱਗੀ, ਬਾਈਕ ਤੇ ਆਇਆ। ਸੋ ਕਰਦੇ ਆਪਾਂ ਬਾਊ ਨਾਲ ਗੱਲ ਕਰਦੇ ਆ, ਬਾਊ ਨੂੰ ਆ ਜਾਣ ਦਿਓ। ਇੱਧਰ ਆਇਓ, ਇੱਧਰ ਆਇਓ, ਕਿੱਥੇ ਜਾ ਰਹੇ ਹੋ? ਨਹੀਂ, ਤੁਹਾਨੂੰ ਪਤਾ ਨਹੀਂ, ਤੁਹਾਡੇ ਜਿਹੜੇ ਕਰਮਚਾਰੀ ਨੇ ਉਹਨਾਂ ਨੂੰ ਤੁਸੀਂ ਕਰਾ ਰਹੇ ਹੋ ਇੰਨੀ ਜਲਦੀ ਬੁਲਾ ਕੇ, ਤੁਸੀਂ ਖੁਦ ਲੇਟ ਆ ਰਹੇ ਹੋ, ਹੈਂ? ਦੱਸੋ, ਤੁਹਾਨੂੰ ਜਵਾਬ ਦੇਣਾ ਪਊਗਾ।
ਲੇਟ ਹੋ ਗਏ?
ਕਿਉਂ, ਪਤਾ ਕਿੰਨੇ 10 ਵਜੇ ਦੇ, 10 ਵਜੇ ਦੇ ਆਏ ਆ। ਕੈਮਰੇ ਚੈੱਕ ਕਰ ਲਓ, ਕੈਮਰੇ, ਐਵੇਂ ਕੈਮਰੇ ਚੈੱਕ ਕਰੋ।
ਬੰਦ ਕਰ।
ਚਲੋ ਮੇਰੀ ਗੱਲ ਸੁਣੋ ਵੀਰੇ, ਮੇਰੀ ਗੱਲ ਸੁਣੋ, ਅਗਰ 10 ਵਜੇ ਨਾ ਆਏ, ਸਾਨੂੰ ਹੁਣੇ ਛੁੱਟੀ ਕਰ ਦਿਓ ਇੱਥੋਂ ਤਿੰਨਾਂ ਨੂੰ, ਠੀਕ ਆ ਓਏ? ਅਨਮੋਲ, ਮਨਜ਼ੂਰ ਹੈ? ਮਨਜ਼ੂਰ ਹੈ?
10 ਵਜੇ ਆਏ ਨਹੀਂ ਤੁਸੀਂ।
ਤੁਸੀਂ ਹਾਂ ਬੋਲੋ।
ਫੋਨ ਕਿੰਨੇ ਵਜੇ ਕੀਤਾ?
ਯਾਰ, ਫੋਨ ਜਿੰਨੇ ਤੁਸੀਂ ਟਾਈਮ ਨਹੀਂ ਵੀਰੇ, ਪਤਾ ਕਿੰਨਾ ਟਾਈਮ ਹੋ ਗਿਆ ਸਾਨੂੰ ਖੜੇ ਨੂੰ?
15 ਮਿੰਟ ਪਹਿਲਾਂ ਫੋਨ ਕੀਤਾ। ਫੋਨ ਕੀਤਾ ਮੈਨੂੰ।
ਬਹੁਤ ਟਾਈਮ ਹੋ ਗਿਆ ਸਾਨੂੰ ਖੜੇ ਨੂੰ। ਇਹ ਤਾਂ ਰੱਬ ਦਾ ਸ਼ੁਕਰ ਹੈ, ਰੱਬ ਨੇ ਧੁੱਪ ਭੇਜਤੀ, ਨਹੀਂ ਤਾਂ ਅਸੀਂ ਤਾਂ ਜੰਮ ਜਾਣਾ ਸੀਗਾ। ਤੁਸੀਂ ਆਰਾਮ ਨਾਲ ਕੰਬਲ 'ਚ ਪਏ ਹੋ। ਗਲਤ ਗੱਲ ਹੈ, ਗਲਤ ਗੱਲ ਹੈ, ਹਨਾ ਅਨਮੋਲ ਓਏ? ਕਰਦੇ ਆ ਵੀਰੇ, ਕੋਈ ਗੱਲ ਨਹੀਂ। ਹੁਣ ਨਾ ਪਹਿਲਾਂ ਸਾਨੂੰ ਚਾਹ ਪਿਆਓ ਫੇਰ।
ਉੱਧਰ ਜਾ ਕੇ ਦੁਕਾਨ ਖੋਲ ਲੈ।
ਹਾਂ, ਪਹਿਲਾਂ ਸਾਨੂੰ ਪਹਿਲਾਂ ਸਾਨੂੰ ਚਾਹ ਪਿਆਓ, ਪਹਿਲਾਂ ਸਾਨੂੰ ਚਾਹ ਪਿਆਓ, ਫੇਰ ਕੰਮ ਕਰਾਂਗੇ ਅਸੀਂ।
ਗੱਲਾਂ ਕਰੀ ਜਾ,
ਸਵੇਰ ਦੇ ਆਏ ਆ ਠੰਡ ਦੇ ਵਿੱਚ। ਮੈਂ ਕਰਦਾ ਉੱਧਰ ਜਾ ਕੇ ਵੀ ਗੱਲ ਕਰਦਾ ਦੂਸਰੇ ਵੀਰੇ ਨਾਲ ਵੀ।
ਜਾਂਦਾ ਨਾ।
ਜਾਨਾ। ਚੱਲ ਮੈਂ ਲੋ ਜੀ, ਆਪਾਂ ਖੋਲ ਲਈ ਹੁਣ ਆਹ ਵਾਲੀ ਦੁਕਾਨ। ਦੂਸਰੀ ਦੁਕਾਨ ਮੈਂ ਖੋਲ ਕੇ ਇੱਧਰ ਫੇਰ ਆ ਗਿਆ ਸੀਗਾ ਦੁਬਾਰਾ, ਤੇ ਸਫਾਈ ਸਫੂਈ ਕਰਕੇ ਸਾਰੀ ਫਿਰ ਅਸੀਂ ਬੈਠ ਗਏ ਇੱਥੇ। ਤੇ ਅਸੀਂ ਚਾਹ ਪਹਿਲਾਂ ਪੀ ਚੁੱਕੇ ਹਾਂ, ਤੇ ਹੁਣ ਕੀ ਮੰਗਾਣਾ ਹੈ? ਸੱਚੀ ਦੱਸੋ।
ਸਮੋਸੇ।
ਸਮੋਸੇ ਤੁਸੀਂ ਲੈ ਕੇ ਆਓਗੇ? ਲੈ ਆਈ ਯਾਰ, ਫਿਰ ਕੀ ਹੋਇਆ? ਤੂੰ ਲੈ ਆਏਂਗਾ ਓਏ? ਪੱਕੀ ਗੱਲ? ਚੱਲ ਖੜਾ ਹੋ ਫਿਰ, ਸਮੋਸੇ ਲਿਆ। ਮੋਂਟੀ ਵੀਰੇ, ਮੇਰੀ ਗੱਲ ਸੁਣੋ, ਅੱਗੇ ਤੋਂ ਜਲਦੀ ਆਓਗੇ ਨਾ? ਆਓਗੇ?
ਆਊਂਗਾ, ਆਊਂਗਾ।
ਹਾਂ, ਸੋ ਮੈਂ ਮੋਂਟੀ ਵੀਰੇ ਨੂੰ ਬੜੇ ਪਿਆਰ ਨਾਲ ਬਿਠਾ ਕੇ ਸਮਝਾਇਆ। ਮੋਂਟੀ ਵੀਰੇ ਨੂੰ ਬੜੇ ਪਿਆਰ ਨਾਲ ਬੈਠ ਕੇ ਸਮਝਾਇਆ, ਮੋਂਟੀ ਵੀਰੇ ਜਲਦੀ ਆਇਆ ਕਰੋ, ਸਵੇਰੇ ਸਵੇਰੇ ਬਹੁਤ ਠੰਡ ਹੁੰਦੀ ਹੈ, ਹਨਾ? ਤੇ ਅਸੀਂ ਠੰਡ 'ਚ ਹੈ ਨਾ ਸੁੰਗੜੀ ਜਿਹੇ ਜਾਂਦੇ ਸੀ। ਇਹ ਤਾਂ ਰੱਬ ਦਾ ਸ਼ੁਕਰ ਹੈ, ਚਲੋ ਅੱਜ ਧੁੱਪ ਆ ਗਈ, ਰੱਬ ਨੇ ਸੁਣ ਲਈ ਸਾਡੀ। ਤੇ ਅਗਲੇ ਹਾਂ, ਸੋ ਮੇਰੇ ਵੀਰੇ ਨੂੰ ਬੋਰਡ ਮਿਲਿਆ ਹੈ, ਕਹਿਣ ਦਾ ਮਤਲਬ ਮਿਲਿਆ ਹੈ, ਉਹ ਕੀ ਕਹਿ ਸਕਦੇ ਆ?
ਬੋਲ, ਬੋਲ, ਬੋਲ।
ਬੋਲ।
ਬੋਲ, ਬੋਲ, ਚਿਮਨੀ ਦੀ
ਬੋਲ, ਹਾਂ। ਸੋ ਸਾਡੇ ਵੀਰੇ ਨੂੰ ਬੋਲ ਮਿਲਿਆ ਕੰਪਨੀ ਦੇ ਵੱਲੋਂ ਫ੍ਰੀ। ਤੇ ਮੋਂਟੀ ਵੀਰੇ, ਸੇਲ ਕਰਨ ਫ੍ਰੀ ਮਿਲਿਆ?
ਡੇਢ ਕਿਆ ਫੇਰ ਮਿਲਿਆ।
ਅੱਛਾ, ਤੇ ਮੋਂਟੀ ਵੀਰੇ, ਮੇਰੀ ਗੱਲ, ਮੋਂਟੀ ਮੇਰੀ ਗੱਲ ਸੁਣਿਓ, ਕਿੰਨੇ ਦਾ ਸੇਲ ਕਰੋਗੇ?
ਕੀ?
ਉਹ ਬੋਲ, ਉਹ ਜਿਹੜਾ ਹਾਇਰ ਦਾ।
ਉਹ ਬੋਲ ਸੇਲ ਵਾਸਤੇ ਥੋੜਾ, ਡਿਸਪਲੇ ਵਾਸਤੇ ਆਇਆ ਉਹਦਾ।
ਉਹ ਅੱਛਾ, ਉਹ ਕਹਿੰਦੇ ਚਿਮਨੀ ਕੀ ਹੁੰਦੇ, ਜਾ ਨਕਲੀ ਆ। ਦੱਸ।
ਡਿਸਪਲੇ ਲਾਉਣੀ ਚਿਮਨੀਆਂ ਤੇ।
ਅੱਛਾ, ਐਦਾਂ ਕਹਿਣਾ ਤੂੰ, ਹੋਰ ਹੀ ਪਤਾ ਨਹੀਂ ਕੀ।
ਤੇਰੇ ਲੱਗਦਾ ਸੇਲ ਵਾਸਤੇ ਆਈ ਆ ਉਹ?
ਮੈਂ ਉੱਤੇ ਕੁਕਿੰਗ ਵਾਲਾ ਕੰਮ ਜਾ ਰੱਖ ਲੈਂਦਾ, ਉੱਤੇ ਕੋਈ ਵੈਰਾਈਟੀ ਬਣਾ ਸਕਦੇ। ਸੋ ਆਪਾਂ ਇੱਥੋਂ ਫ੍ਰੀ ਹੋ ਕੇ, ਦੁਕਾਨ ਤੋਂ ਫ੍ਰੀ ਹੋ ਕੇ, ਮੈਂ ਤਾਂ ਚੱਲਦਾ ਘਰ ਨੂੰ ਤੇ ਇਹਨਾਂ ਨੂੰ ਵੀ ਭੇਜਦਾ ਆਪਣੇ ਘਰ ਘਰ ਨੂੰ। ਸੋ ਅਸੀਂ ਨਿਊਜ਼ੀਲੈਂਡ ਤੇ ਹੋਰ ਕਿੰਦਾ ਮੈਚ ਹੈ?
ਇੰਡੀਆ ਦਾ।
ਨਿਊਜ਼ੀਲੈਂਡ ਔਰ ਇੰਡੀਆ ਦਾ ਮੈਚ ਚੱਲ ਰਿਹਾ ਸੀ, ਮੈਚ ਦੇਖ ਰਹੇ ਸੀ। ਸੋ ਕੀ ਦੇਖ ਰਹੇ ਹੋ ਤੁਸੀਂ? ਤੁਸੀਂ ਕੀ ਦੇਖ ਰਹੇ ਹੋ? ਕੀ ਦੇਖ ਰਹੇ ਹੋ, ਦੱਸੋ।
ਦੇਖ ਰਿਹਾ ਵੀ ਤੂੰ ਕਿੱਦਾਂ ਵਲੌਗ ਬਣਾ ਰਿਹਾ।
ਸੋ ਤੁਸੀਂ ਵੀ ਐਵੇਂ ਚੱਕੋ ਕੈਮਰਾ ਤੇ ਬਸ ਬੋਲੀ ਚੱਲੋ, ਚੁੱਪ ਨਾ ਹੋ ਬਸ ਜੋ। ਸੋ ਯਾਰ, ਐਦਾਂ ਹੀ ਹੁੰਦਾ, ਐਵੇਂ ਵਲੋਗ ਬਣਦੇ ਆ ਬਈ, ਸਾਡਾ ਸਟਾਈਲ ਹੀ ਆਹੀ ਹੈ। ਸੋ ਆਪਾਂ ਘਰ ਜਾ ਕੇ ਮਿਲਦੇ ਹਾਂ। ਬਾਕੀ ਮੇਰੇ ਮਾਤਾ ਪਿਤਾ ਦਿਖਾਣਾ ਤੁਹਾਨੂੰ, ਬਹੁਤ ਟਾਈਮ ਹੋ ਗਿਆ ਦਿਖਾਏ ਨਹੀਂ ਮੇਰੇ ਮਾਤਾ ਪਿਤਾ ਵੀ। ਸੋ ਘਰ ਜਾ ਕੇ ਮਿਲਦੇ ਹਾਂ।
ਲੋ ਜੀ, ਆਪਾਂ ਤਾਂ ਪਹੁੰਚ ਗਏ ਸੀ ਘਰੇ ਤੇ ਆਪਾਂ ਨਹਾ ਧੋ ਕੇ ਤਿਆਰ ਹੋ ਗਏ, ਕਿਉਂਕਿ ਸਵੇਰੇ ਗਿਆ ਨਹੀਂ ਸੀਗਾ, ਸਮਝੋ। ਤੇ ਬਾਪੂ ਜੀ ਸਾਡੇ ਬੈਠੇ ਨੇ। ਬਾਪੂ ਜੀ, ਪ੍ਰਣਾਮ ਤੁਹਾਨੂੰ। ਸੋ ਬਾਪੂ ਵੱਲੋਂ ਹੈਲੋ ਹਾਈ ਹੋ ਗਈ ਹੈ ਤੇ ਮੇਰੀ ਮਾਂ ਵੱਲੋਂ ਹੋਣੀ ਬਾਕੀ ਹੈ।
ਹੈਲੋ।
ਮੰਮੀ ਪਾਪਾ ਜਾ ਰਹੇ ਨੇ ਬਾਹਰ ਤੇ ਮੈਂ ਘਰੇ ਇਕੱਲਾ। ਤੇ ਆਪਾਂ ਦੇਖਦੇ ਹਾਂ, ਯਾਰ ਦੋਸਤ ਨਾਲ ਜਾਂਦੇ ਹਾਂ ਘੁੰਮਣ, ਮੈਂ ਵੀ ਜਾਂਦਾ ਘੁੰਮਣ। ਦਾਣਾ ਫੁੱਟ ਗਿਆ ਤੇਰੀ ਮਾਂ ਨੂੰ।
ਤੇ ਮੰਮੀ ਪਾਪਾ ਮੇਰੀ ਗੱਲ ਸੁਣੋ, ਪਾਪਾ ਜੀ ਕੁਛ ਲੈ ਜਾਓਗੇ ਸ਼ਾਮੀ ਕੋਈ ਘੁਮਾਉਣ ਫਿਰਾਉਣ ਨੂੰ? ਤੁਸੀਂ ਫਿਰ ਜਾ ਰਹੇ ਹੋ ਨਾ ਮੋਲ ਲੈ ਕੇ ਜਾਓਗੇ?
ਮੋਲ ਘੁਮਾ ਲਿਆਵਾਂਗੇ।
ਬੰਸੀ ਤੇ ਰੋਟੀ ਖਾਣ।
ਚਲੋ ਸਾਡੀ ਤਾਂ ਪੱਕੀ ਹੋ ਗਈ ਬੰਸੀ ਦੇ ਜਾਂ ਜਿੱਥੇ ਵੀ ਜਾਣਾਗਾ ਹਨਾ, ਤੇ ਬਸ ਉੱਥੇ ਖਾ ਪੀ ਕੇ ਆਵਾਂਗੇ। ਤੁਸੀਂ ਮੈਨੂੰ ਇਹ ਦੱਸੋ ਹੁਣ ਠੀਕ ਲੱਗਦਾ? ਪਹਿਲਾਂ ਹੋਰ ਹੀ ਬੈਂਚੋ ਸ਼ਕਲ ਬੁਮ ਬੁਮ ਲੱਗਦਾ ਸੀ ਹਨਾ, ਹੁਣ ਮੈਂ ਵਧੀਆ ਲੱਗਣ ਲੱਗ ਗਿਆ। ਚਲੋ ਯਾਰ ਬਾਪੂ ਜੀ ਨੇ ਵਾਅਦਾ ਕਰਤਾ ਮੇਰੇ ਨੇ। ਪਾਪਾ ਪੱਕੀ ਗੱਲ ਹੈ ਨਾ, ਲੈ ਕੇ ਜਾਣਾ? ਕਦੀ ਏਦਾਂ ਨਾ ਹੋ ਤੁਸੀਂ ਲੈ ਕੇ ਨਾ ਜਾਓ। ਪੱਪੂ ਸਾਨੂੰ ਮਾਰਦਾ ਸੀ ਆਵਾਜ਼ਾਂ, ਉਹ ਕਹਿੰਦਾ ਆ ਜਾ ਆ ਜਾ ਆ ਜਾ, ਤੇ ਬਾਹਰ ਲੱਗਾ ਹੋਇਆ ਉਹ ਸੁਣਨਾ ਏ ਨਹੀਂ ਸਾਲੇ ਬੈਲ ਲੱਗੀ ਆ ਬਾਹਰ, ਬੈਲ ਵਜਾ ਲੈ ਸਾਲਾ ਆਈਟਮ ਨਾ ਹੋਵੇ ਤਾਂ।
ਓਏ
ਹੈ ਮੰਮੀ ਬਾਹਰ ਖੜਾ ਨਾ ਆਵਾਜ਼ਾਂ ਮਾਰੀ ਜਾਂਦਾ, ਸੂਜਲ ਓਏ ਸੂਜਲ ਓਏ, ਬੈਲ ਲੱਗੀ ਬੈਲ ਵਜਾ ਲੈ।
ਕੀ ਹੋ ਗਿਆ?
ਹੈ ਵੇਖੀ ਨਹੀਂ ਤੂੰ, ਵੇਖੇ ਸਾਨੂੰ ਐ ਲੱਗਦਾ ਨਹੀਂ।
ਬੈਲ ਮੈਂ ਵੇਖੀ ਨਹੀਂ ਮੈਂ। ਨਾਲ ਹੀ ਭੁੱਲ ਗਿਆ ਜਾਵਾਂ। ਲੈ ਸੇਮ ਸੇਮ ਆ ਨਾ, ਆਹ ਵੇਖੋ ਸਟicker ਵੀ ਸੇਮ ਸੇਮ ਲੱਗਿਆ ਕਿਤੇ ਆ।
ਸੇਮ ਸੇਮ ਹੈ, ਮੇਰੀ ਗੱਲ ਤੇ ਸੁਣ। ਉਹ ਜੱਟੂ ਇੰਜੀਨੀਅਰ ਇੱਧਰ ਦੇਖ। ਸੋ ਉਹ ਕਹਿਣ ਲੱਗਦੀ ਉਹ ਤੇਰਾ ਪੱਗ ਓਏ ਵਾਕਈ।
ਚਾਬੀ ਲੱਗ ਜਾਂਦੀ ਚਾਬੀ ਤੁਹਾਡੀ ਦੂਜੀ ਆ।
ਮੈਂ ਸਮਝਿਆ ਗੌਤਮ ਹੈਗਾ ਹੈ।
ਕਿਵੇਂ?
ਮੈਂ ਸਮਝਿਆ ਗੌਤਮ ਆਇਆ ਹੈ।
ਨਹੀਂ ਨਹੀਂ, ਗੌਤਮ ਤਾਂ ਘੱਟ ਵੱਧ।
ਹਾਂ।
ਓਏ ਇਹ ਤਾਂ ਪੂਰਾ ਜੱਟੂ ਇੰਜੀਨੀਅਰ ਲੱਗਦਾ।
ਬਸ ਕਰ, ਬਸ ਬਸ ਬਸ,
ਕੀ ਬਸ ਕਰ ਮੈਂ ਨਹੀਂ ਸੱਚੀ ਪੁਲਿਸ ਵਾਲਾ ਬਣ ਗਿਆ ਇਹ, ਭੇਸ ਹੀ ਬਦਲਿਆ ਤੂੰ ਸਿਰਫ।
ਸੱਚੀ ਸੱਚੀ ਸੱਚੀ।
ਸਹੀ ਦੱਸ, ਮੈਨੂੰ ਵੀ ਕਹਿ, ਮੈਨੂੰ ਵੀ ਲਗਵਾ ਦੇ ਨਕਲੀ ਜੋਇਨਿੰਗ।
ਹੋਰ ਕਰ ਲਈ ਜੁਆਇਨਿੰਗ?
ਹਾਂ ਜੋਇਨਿੰਗ।
ਲੈ
ਸਹੀ ਦੱਸ, ਪੱਕੀ ਹੋ ਗਈ ਪੁਲਿਸ 'ਚ?
ਆਹ ਤਾਂ ਪੂਰਾ ਸਰਦਾਰ ਤੇਰੀ,
ਐਵੇਂ ਮਾਰੀ ਦਾ ਕੱਪ ਛੱਡੀ ਦਾ। ਸੱਚੀ ਦੱਸ ਓਏ,
ਪੱਕੀ ਹੋ ਗਈ ਪੱਕੀ।
ਪੂਰਾ ਸਰਦਾਰ ਲੱਗਦਾ ਵੈ।
ਮੇਰੀ ਵੀ ਕਰਵਾ ਦੇ ਪੱਕੀ।
ਹੁਣ SHO ਲੱਗਣਾ।
ਓਏ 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 ਤੂੰ ਬੈਠਾ ਚੱਲ ਜਾ ਓਏ ਬਾਹਰ ਸਾਲਾ SHO ਦਾ।
ਓਹੋ।
SHO ਸਹੀ ਦੱਸ, SH ਸਾਲਾ ਪੁਲਿਸ ਵਾਲਾ ਤਾਂ ਬਣ ਜਾ, ਕੀ ਨਕਲੀ ਭੇਸ, ਤੈਨੂੰ ਕੁੱਟਣਗੇ ਐਵੇਂ ਚਲਾ ਨਾ ਜੀ ਬਾਹਰ। ਇਹਨੂੰ ਕੁੱਟਣਗੇ ਬੱਬੀ, ਇਹਨੂੰ ਕਹੀਂ ਨਾ ਐਵੇਂ ਨਾ ਚਲਾ ਜੀ ਬਾਹਰ ਗਲੀ 'ਚ। ਤੈਨੂੰ ਸਹੀ ਕਹਿੰਦਾ ਬਾਬਿਆ, ਰਿਸਕ ਨਾ ਲੈ ਲਈ।
ਨਹੀਂ, ਵਾਕਈ ਪਰ ਬਣਵਾਉਂਦਾ ਕਿੰਨੇ ਹੈ, ਕਿੰਦੇ ਕੋਲ ਹੈ?
ਆ ਸੇਮ ਸੇਮ ਆਣਾ, ਮੈਂ ਐਵੇਂ ਹੁਣ ਵੇਖਿਆ।
ਉਹ ਸੇਮ ਸੇਮ ਨਾ ਕਰ ਤੂੰ, ਸੇਮ ਸੇਮ ਬਣਿਆ ਹੋਇਆ ਨਾ ਪੁਲਿਸ ਇਹਨਾਂ ਦੇ।
ਕੀ ਸੇਮ ਸੇਮ ਹੈ?
ਸਕੂਟਰੀ
ਬਸ ਬਦਲ ਕੇ ਜਾ, ਮੇਰੇ ਨਾਲ ਚੇਂਜ ਕਰ ਲੈ।
ਰੋਲਾ ਪਾਈ ਖੜਾ ਕਦੋਂ ਦਾ, ਰੋਲਾ ਪਾਈ ਜਾਂਦਾ ਕਦੋਂ ਦਾ, ਸਕੂਟਰੀ ਸੇਮ ਸੇਮ ਹੈ, ਸੇਮ ਸੇਮ ਤਾਂ ਤੂੰ।
ਸਟicker ਵੀ ਸੇਮ ਸੇ ਲੱਗਿਆ।
ਹਾਂ ਮੈਂ ਨਾ ਆਹ ਦੇਖੋ ਯਾਰ, ਇਹ ਪਤਾ ਕੀ ਗੱਲ ਕਰੀ ਜਾਂਦਾ।
ਹਾਂ, ਓਏ ਗੱਲ ਸੁਣ, ਚੇਂਜ ਕਰ ਲੈ।
ਇਹ ਸਕੂਟਰੀ ਦੇਖੋ ਸੇਮ ਲੱਗੀ ਹੁੰਦੀ ਆ, ਤੇ ਆਹ ਦੇਖੋ ਆਹ ਸਕੂਟਰੀ ਬਿਲਕੁਲ ਸੇਮ ਲੱਗਦੀ ਹੈ, ਦੋਨੋਂ ਸੇਮ ਸੇਮ ਟੈਗ ਲੱਗੇ ਆ ਖਾਟੂ ਸ਼ਾਮ ਬਾਬਾ ਜੀ ਦੇ, ਇਸ ਕਰਕੇ ਮੇਰੇ ਮੁੰਡੇ ਨੂੰ ਲੱਗਦਾ ਪਿਆ।
ਹੋਰ ਸ਼ਿਵਮ ਬਣਾਇਆ ਕਿ ਤੁਸੀਂ?
ਤੇ ਅੱਜ ਜੱਟੂ ਇੰਜੀਨੀਅਰ ਬਣ ਕੇ ਆਇਆ, ਦਿਲ ਕਰਦਾ ਬੁੱਗੀ ਲੈ ਲਾਂ, ਪਰ ਲੈਣੀ ਨਹੀਂ, ਤੂੰ ਨਹਾਤਾ ਨਹੀਂ ਹਨਾ ਬਈ, ਨਹਾਤਾ।
ਜਾ।
ਚਲੋ ਚਲੀਏ ਮੇਰੀ ਮਾਂ, ਜਲਦੀ ਕਰੋ। ਸੋ ਆਪਾਂ ਵੀ ਚੱਲੇ ਆ ਔਰ ਮੇਰੇ ਭਰਾ ਵੀ ਚੱਲੇ ਆ, ਹਰਸ਼ ਔਰ ਸਾਹਿਲ। ਇੱਧਰ ਦੇਖ ਸਾਹਿਲੀ।
ਆਂਦੀ ਬਣਾ ਵੀਡੀਓ, ਉਹਦੀ ਬਣਾ ਵੀਡੀਓ।
ਓਏ ਹੋਏ ਓਏ, ਸਾਡਾ ਚਾਚਾ ਵੀ ਚੱਲਾ। ਨਾ ਨਾ, ਅੰਦਰ ਵਾਲੀ ਜਗ੍ਹਾ ਨਹੀਂ ਦਿਖਾਣੀ। ਸੋ ਆਪਾਂ ਸਾਰੇ ਚੱਲੇ ਆ, ਮੰਮੀ ਪਾਪਾ ਚਾਚਾ ਚਾਚੀ, ਸਾਡੇ ਛੜੇ ਭਰਾ ਵੀ ਚੱਲੇ ਆ, ਕਾਲਾ ਬਾਊ ਜੀ ਤੇ ਹਰਸ਼ ਬੌਂਸਰ। ਹਰਸ਼ ਬੌਂਸਰ ਆ ਭਾਜੀ, ਸੱਚੀ ਹਰਸ਼ ਬੌਂਸਰ ਹੈ।
ਤੇ ਚਲੋ ਤਾਂ ਆਪਾਂ ਖਾਣ ਪੀਣ ਚੱਲੇ ਆ ਯਾਰ, ਪਹੁੰਚਦੇ ਆ, ਚਾਚੇ ਹੋਰਾਂ ਨੂੰ ਮਿਲਾਉਂਦੇ ਆ ਆਪਾਂ। ਤੇ ਗੱਡੀ ਆਪਣੀ ਆ ਚੁੱਕੀ ਹੈ, ਗੱਡੀ ਹੋਰ ਹੀ ਗੱਡੀ ਆ ਰਹੀ ਤੇ ਇੱਕ ਗੱਡੀ ਹੋਰ ਸ਼ਾਇਦ ਆਊਗੀ ਆਪਣੀ। ਗੱਡੀ ਦੂਸਰੀ ਵੀ ਆਣੀ ਹੈ ਕਿ ਉਹ ਵੇਖ ਕਿਵੇਂ ਪਈ ਕਿਹੜੋ।
ਉਹ ਖੜੀ ਕਿੰਨੀਆਂ ਗੱਡੀਆਂ ਲੈਣੀਆਂ।
ਓਏ ਹੋਏ, ਇੱਕ ਗੱਡੀ ਆ ਰਹੀ। ਨੰਦਨੀ ਚਾਚੀ ਅੰਦਰ ਹੈ ਕਿ?
ਇਹ ਤਾਂ ਬੈਂਚ ਐ ਵੀ ਜੇ ਮੁੜਦਾ ਅੰਦਰ ਰੱਖਿਆ ਹੁੰਦਾ ਮਾਂ।
ਅੱਛਾ, ਤੁਸੀਂ ਅੰਦਰ ਆ ਜਾਂਦੇ, ਚਾਚੀ ਬਾਹਰ ਕਿਵੇਂ?
ਮੈਂ ਕਹਿੰਦੀ ਵੀ ਏ।
ਉਹ ਮੈਂ ਕਿਹਾ ਆਂਦੀ ਪਈ ਏ। ਹੋਰ ਠੀਕ ਹੋ?
ਤੈਨੂੰ ਤਾਂ ਐ ਲੱਗਿਆ ਜਿਵੇਂ ਪੁਤਲਾ ਬੈਂਚ ਅੰਦਰ ਰੱਖਿਆ ਹੋਵੇ ਮਾਂ ਇਹਦਾ।
ਤੇ ਹਾਂਜੀ ਮਹਾਰਾਜ, ਕੀ ਹਾਲ ਹੈ ਤੇਰੇ? ਠੀਕ ਹੈ।
ਮੈਂ ਵਧੀਆ, ਮੈਂ
ਹੈਲੋ ਹੰਸਿਕਾ, ਕਿਵੇਂ ਆ? ਮੂੰਗਫਲੀ ਖਾ ਲਈ ਯਾਰ ਤਾਂ ਖੰਘ ਆ ਗਈ, ਨਹੀਂ ਤਾਂ ਖੰਘ ਆਂਦੀ ਨਹੀਂ।
ਐਡਾ ਕਿੱਡਾ ਕਿ ਤੁਸੀਂ ਜਿਗਰੀ ਹੋਏ ਬੈਠੇ ਜੇ।
ਪਹਿਲਾਂ ਮੇਰੀ ਗੱਲ ਸੁਣੋ, ਤੁਸੀਂ ਅੰਦਰ ਕਿਉਂ ਨਹੀਂ ਆਏ?
ਮੈਂ ਕਿਹਾ ਪੂਜਾ ਆਂਦੀ ਪਈ ਬਾਹਰ, ਤਾਂ ਨਹੀਂ ਮੈਂ ਆਈ।
ਕੋਈ ਗੁੱਸਾ, ਕੋਈ ਗਿਲਾ?
ਬਹੁਤ ਜ਼ਿਆਦਾ ਗੁੱਸਾ, ਮੈਨੂੰ ਇੰਨੀ ਗੁੱਸਾ ਚੜਿਆ ਹੋਇਆ ਨਾ, ਨਾ ਕਹਿਣ ਦੀ ਹੱਦ ਏ।
ਚਲੋ ਅੱਜ ਗੋਭੀ ਦੇ ਪਕੌੜੇ ਖਵਾ ਕੇ ਆਪਾਂ ਕਰਾਉਂਦੇ ਆ ਰਾਜੀ ਸਾਡੀ ਚਾਚੀ ਨੂੰ। ਕਿਹਨੂੰ? ਲੋ ਜੀ, ਆਪਾਂ ਤਾਂ ਪਹੁੰਚ ਗਏ ਹੋਟਲ ਤੇ। ਹੋਰ ਫਿਲਹਾਲ ਕੁਛ ਨਹੀਂ ਹੈਗਾ, ਸਿਰਫ ਹਜੇ ਆ ਕੇ ਬੈਠੇ ਹੀ ਆ, ਹਨਾ ਚਾਚਾ ਜੀ?
ਹਾਂਜੀ ਹਾਂ,
ਇਹਨੂੰ ਨਾ ਸਪਰੇਅ ਦੇਵਾਂਗਾ ਤੁਹਾਨੂੰ ਮੈਂ। ਤੇ ਇਹ ਸਾਡੇ ਫਾਦਰ ਸਾਹਿਬ ਤੇ ਸਾਡੇ ਹਰਸ਼ ਬੌਂਸਰ ਤੇ ਬੌਂਸਰ ਦੇ ਨਾਲ ਜਿਹੜਾ ਰਹਿੰਦਾ ਹੈ, ਤੇ ਮੱਖੀ ਮੱਖੀ, ਤੇ ਆ ਸਾਡੇ ਮਾਤਾ ਜੀ, ਜਿਵੇਂ ਕਿ ਤੁਸੀਂ ਜਾਣਦੇ ਹੋ ਪੂਜਾ ਵਰਮਾ, ਤੇ ਸਾਡੀ ਚਾਚੀ ਦੀ ਘਰ ਵਾਲੀ, ਉਹ ਚਾਚੇ ਦੀ ਘਰ,
ਮੇਰਾ ਫੋਨ ਹੀ ਬੰਦ ਹੋ ਗਿਆ। ਲਾਣਾ ਤੇ ਹੁਣ ਇਹ ਭੈਣ ਦਾ ਦੋਵੇਂ
ਚਾਚੇ ਦੀ ਘਰ ਵਾਲੀ ਤੇ ਚਾਚੇ ਦੇ ਬੱਚੇ।
ਆ ਚਾਚੇ ਦੀ ਹਾਲੀ ਆ ਵੇਖ।
ਇਹ ਚਾਚੀ ਦਾ ਬੱਚਾ ਹੈ, ਚਾਚੇ ਦਾ ਬੱਚਾ ਹੈ, ਦੋਨੋਂ ਚਾਚਾ ਚਾਚੀ ਦੇ ਆ। ਸੋ ਮੈਂ ਆਪਣੇ ਮੰਮੀ ਪਾਪਾ ਦਾ, ਜਿਵੇਂ ਕਿ ਤੁਸੀਂ ਜਾਣਦੇ ਹੋ, ਹਜੇ ਕੁਛ ਨਹੀਂ ਆਇਆ ਇੱਥੇ ਖਾਣ ਲਈ, ਤੇ ਆਊਗਾ ਤਾਂ ਦਿਖਾਵਾਂਗੇ ਨਾ। ਤੇ ਫਿਲਹਾਲ ਅਸੀਂ ਸੁਪਾਰੀਆਂ ਖਾ ਰਹੇ ਹਾਂ, ਜੋ ਕਿ ਅਸੀਂ ਲੋਕਾਂ ਨੂੰ ਰੋਜ਼ ਪਾਉਂਦੇ ਹਾਂ।
ਇਹ ਇੱਕ ਤਾਂ ਇਹਦੇ ਨਾਲ ਨਾ ਤੁਰਨ ਫਿਰ ਤਾਂ ਹੀ ਡਰ ਲੱਗਦਾ, ਇਹ ਵਲੋਗ ਬੜਾ ਬਣਾਉਂਦਾ ਹੈ।
ਤੇ ਓਏ ਹੋਏ ਹੋਏ, ਵਾਹ ਜੀ ਵਾਹ।
ਇਹ ਤਾਂ ਡਰ ਲੱਗਦਾ ਨਾ ਮੈਨੂੰ ਯਾਰ।
ਚਲੋ ਆਉਣ ਦੋ, ਖਾਂਦੇ ਪੀਂਦੇ ਆ, ਫਿਰ ਦਿਖਾਉਂਦੇ ਆ ਤੁਹਾਨੂੰ।
ਵਲੋਗ ਬਣਦਾ ਹੀ ਹੈ। ਅੱਗੇ ਤੈਨੂੰ ਡਰ ਤੂੰ ਸ਼ੀਸ਼ਾ ਬਣਨਾ ਹੁਣ ਇਹਨੂੰ ਡਰ।
ਚਲੋ ਐ ਤੇ ਜੁੜੇ ਰਹਿਣਾ। ਸਾਡੀ ਪਹਿਲੀ ਵੈਰਾਈਟੀ ਆ ਚੁੱਕੀ ਹੈ, ਆਈ ਮੀਨਸ ਆਲੂ ਦੇ ਪਤਲੇ ਪਤਲੇ ਕੱਟੇ ਹੋਏ ਚਿਪਸ। ਓਹੋ, ਜਲਦੀ ਬੋਲ ਦੇਣਾ ਸੀਗਾ। ਹਾਂ, ਸੋ ਆਪਣੇ ਫਰੈਂਚ ਫਰਾਈ ਆ ਚੁੱਕੇ ਨੇ ਤੇ ਉਹ ਘੁੱਟ ਘੁੱਟ ਲੱਗ ਰਿਹਾ, ਉਹ ਵੱਖਰੀ ਗੱਲ ਆ ਉਹਨਾਂ ਦੀ। ਆਪਾਂ ਹੈਗੇ ਵੈਸ਼ਨੋ ਬੰਦੇ ਤੇ ਆਪਾਂ ਖਾਣੀ ਹੈ ਸਿਰਫ ਫਰੈਂਚ ਫਰਾਈ। ਚਾਚਾ ਚਾਚਾ, ਕੀ ਫਾਇਦਾ, ਮਾਂ ਆਪਾਂ ਆਪ ਹੱਥ ਅੱਗੇ ਕੀਤਾ ਬੰਦਾ ਖਾਂਦਾ ਹੈ। ਹਾਂਜੀ ਕਹਿ ਤੀ। ਸੋ ਆਪਾਂ ਖਾਂਦੇ ਪੀਂਦੇ ਆ, ਨਜ਼ਾਰੇ ਲੈਂਦੇ ਆ। ਇਹ ਲੈ ਦਿਖਾ ਲੈ, ਤੂੰ ਦਿਖਾ ਲੈ।
ਬਸ ਹਰਸ਼, ਇੱਕ ਗੱਲ ਕਰਾਂ,
ਹਾਂ,
ਹਾਂ।
ਇੱਥੋਂ ਵਰਗੀ ਸਵਾਦ ਕਿਸ ਬਸ ਮਿਲੇਗੀ? ਹਰਸ਼, ਹਰਸ਼, ਇੱਥੋਂ ਵਰਗੀ ਸਵਾਦ ਕਿਸ ਬਸ ਮਿਲੇਗੀ?
ਬਹੁਤ ਵਧੀਆ ਯਾਰ। ਆਹ ਦੇਖੋ, ਮੈਂ ਖਾਂਦਾ ਜਿਵੇਂ।
ਬੜੀ ਕੁਛ
ਹਾਏ ਹਾਏ, ਕਿਆ ਨਜ਼ਾਰਾ। ਆਪਣਾ ਆ ਗਿਆ ਹੁਣ ਮਨਚੂਰੀਅਨ ਪਕੌੜਾ, ਆਈ ਮੀਨਸ ਮਨਚੂਰੀਅਨ। ਗੋਲ ਗੱਪੇ ਤੂੰ ਵੀ ਖਾ ਲੈ, ਹੂੰ ਹੂੰ ਕਰੀ ਇੰਨੀ ਕੁਝ ਮੂੰਹ 'ਚ ਸੁਪਾਰੀ ਪਾ ਰੱਖੀ ਹੈ।
ਮੈਂ ਪਾਗਲ ਹੈ।
ਕੁਛ ਬੋਲ, ਕਿਉਂ ਨਹੀਂ ਬੋਲਤੀ ਹੈ?
ਲਾ ਲਿਆ ਹੋਰ ਲਾਣੇ।
ਲੋ ਜੀ, ਹੁਣ ਤੁਹਾਨੂੰ ਮੈਂ ਦਿਖਾਨਾ ਖਾਂਦੇ ਹੋਏ ਨੂੰ।
ਪਾਗਲ ਹੈ।
ਇਹ ਇੱਥੇ ਰੱਖ। ਉਹ ਬੜਾ ਸਟਾਈਲ ਮਾਰੀ ਨਹੀਂ ਖਾਂਦੀ ਬੱਚੀ, ਅੱਗੇ ਤਾਂ ਮੂੰਹ ਖੋਲ ਖੋਲ ਖਾਂਦੀ ਆ, ਅੱਜ ਕਿਵੇਂ ਮੂੰਹ ਬੰਦ ਕਰਕੇ।
ਪਾਗਲ ਹੈ ਕਿ?
ਤੈਨੂੰ ਮੈਂ ਕੀ ਕਹਾਂ?
ਫੀਮ ਲਾਈ ਹੋਈ ਐ ਇਹਨੇ ਮੂੰਹ ਤੇ।
ਇਹ ਤੇਰਾ ਭਰਾ ਆੜੂ ਹੈ ਕਿ ਹੈ? ਤੇਰਾ ਭਰਾ ਆੜੂ ਹੈ ਭਰਾ। ਚਾਚਾ, ਕਿਉਂ ਰੋਈ ਜਾਂਦੇ ਹੋ? ਸੋ ਆਪਣੀ ਆ ਰਹੀ ਚਾਹ ਤੇ ਆ ਸਾਰੇ ਪੀ ਰਹੇ ਨੇ ਚਾਹ। ਰੋਟੀ ਖਾ ਕੇ ਆਪਾਂ ਲੈ ਲਿਆ ਆਨੰਦ ਜ਼ਿੰਦਗੀ ਦਾ ਤੇ ਹੁਣ ਆਪਾਂ ਚਾਹ ਪੀ ਕੇ ਲੈ ਰਹੇ ਹਾਂ ਆਨੰਦ। ਤੇ ਚਾਚਾ ਜੀ, ਦੱਸੋ ਕਿਵੇਂ ਦਾ ਲੱਗਿਆ ਬਾਹਰ ਆ ਕੇ? ਤੇ ਮਾਤਾ ਜੀ, ਸੋ ਆਪਾਂ ਖਾ ਪੀ ਲਿਆ, ਹੁਣ ਆਪਣੀ ਚਾਹ ਪੀ ਕੇ ਫਿਰ ਆਪਾਂ ਨੂੰ ਘਰ ਨੂੰ ਚੱਲ ਜਾਣਾਗਾ। ਸੋ ਅੱਜ ਦਾ ਵਲੋਗ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਅੱਜ ਇੰਜੋਏ ਵੀ ਬਹੁਤ ਕੀਤਾ, ਬਹੁਤ ਨਜ਼ਾਰੇ ਲਏ। ਸੋ ਐਦਾਂ ਹੀ ਬਣੇ ਰਹਿਣਾ। ਜੈ ਸਾਈਆਂ ਦੀ। ਲਾਈਕ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ। ਜੈ ਸਾਈਆਂ ਦੀ।
ਅੱਛਾ।